ਤਾਂ ਇਹ ਜਿਹੜਾ ਕੰਪਲੈਕਸ ਹੈ, ਆਟਿਜ਼ਮ ਦਾ ਜਿਹੜਾ ਕੰਪਲੈਕਸ ਹੈ, ਇਸ ਨੂੰ ਸਮਝਣ ਵਾਸਤੇ ਜੇ ਮੈਂ ਕਹਿ ਸਕਦਾ ਮੇਰੀ ਸਾਰੀ ਉਮਰ ਵੀ ਲੱਗ ਜੇ, ਫਿਰ ਵੀ ਥੋੜੀ ਹੋਊਗੀ।
ਹੂੰ
ਅੱਡ ਅੱਡ ਤਰ੍ਹਾਂ ਦੇ ਪ੍ਰੋਫੈਸ਼ਨਲਸ ਨੂੰ ਸਿਰ ਜੋੜ ਕੇ ਬੈਠਣ ਦੀ ਜ਼ਰੂਰਤ ਹੈ, ਈਗੋ ਨੂੰ ਤਿਆਗਣ ਦੀ ਜ਼ਰੂਰਤ ਹੈ।
ਜੀ।
ਠੀਕ ਹੈ, ਜੇ ਡਾਈਟੀਸ਼ੀਅਨ ਹੈ ਉਸ ਨੂੰ ਵੀ ਨਾਲ ਲਓ, ਸੈਂਸਰੀ ਇੰਟੀਗ੍ਰੇਸ਼ਨ ਥੈਰੇਪਿਸਟ ਉਹਨੂੰ ਵੀ ਨਾਲ ਲਓ, ਜੇ ਸਾਈਕੋਥੈਰੇਪਿਸਟ ਉਸ ਨੂੰ ਵੀ ਨਾਲ ਲਓ, ਸਪੈਸ਼ਲ ਐਜੂਕੇਟਰ ਉਸ ਨੂੰ ਵੀ ਨਾਲ ਲਓ, ਜੇ ਕੋਈ ਪੇਟ ਦਾ ਡਾਕਟਰ ਉਹਨੂੰ ਵੀ ਨਾਲ ਲਓ, ਜੇ ਸਪੀ ਕੋਈ ਬੱਚਿਆਂ ਦਾ ਡਾਕਟਰ ਹੈ ਉਹਨੂੰ ਵੀ ਨਾਲ ਲਓ। ਹਰ ਇੱਕ ਮੁਲਕ ਦਾ ਸਰਮਾਇਆ ਉਹ ਬੱਚੇ ਹੁੰਦੇ ਆ।
ਹੂੰ।
ਔਰ ਜੇ ਬੱਚੇ ਹੀ ਸਾਡੇ ਕੁਛ ਨਸ਼ੇੜੀ ਹੋ ਰਹੇ ਆ, ਕੁਛ ਹਾਈਪਰ ਹੋ ਰਹੇ ਆ, ਕੁਛ ਵਾਇਲੈਂਟ ਹੋਈ ਜਾਂਦੇ ਆ, ਗੁੱਸੇਲ ਹੋਈ ਜਾਂਦੇ ਆ, ਕੁਛ ਪੜ੍ਹ ਨਹੀਂ ਰਹੇ, ਕੁਛ ਜਿਹੜੇ ਬੱਚੇ ਆ ਉਹ ਬਿਲਕੁਲ ਹੀ ਉਹਨਾਂ ਦੀ ਸਪੀਚ ਹੀ ਨਹੀਂ ਆ ਰਹੀ, ਬੋਲ ਹੀ ਨਹੀਂ ਰਹੇ।
ਹਾਂ ਜੀ।
ਤੇ ਇਹ ਹੁਣ ਫਿਨੋਮਨਾ ਜੇ ਵੱਧ ਰਿਹਾ ਤੇ ਫਿਰ ਸਾਰਿਆਂ ਲਈ ਚਿੰਤਾ ਦਾ ਵਿਸ਼ਾ ਹੈ, ਕੁਦਰਤੀ ਨਹੀਂ ਹੈਗਾ। ਜਿੰਨੇ ਅਸੀਂ ਐਡਵਾਂਸਮੈਂਟ ਵੱਲ ਜਾ ਰਹੇ ਹਾਂ, ਉਵੇਂ ਸਾਡੇ ਘਰ ਤੱਕ ਕਬਜ਼ਾ ਹੁੰਦਾ ਜਾ ਰਿਹਾ, ਰਾਈਟ? ਤਾਂ ਉਹ ਜਿਹੜਾ ਇੰਪੈਕਟ ਜਿਹੜਾ ਸਾਡੀ ਹੈਲਥ ਤੇ ਜਾ ਰਿਹਾ, ਆਲਵੇਜ਼ ਰਿਮੈਂਬਰ ਕਿ ਕਾਰਪੋਰੇਟ ਨੂੰ ਤੁਹਾਡੀ ਹੈਲਥ ਦੀ ਕੋਈ ਚਿੰਤਾ ਨਹੀਂ ਹੈ। ਡਰੱਗਸ ਦੇ ਐਡਿਕਟਡ ਜਿਹੜੇ ਬੱਚੇ ਆ, ਤੁਸੀਂ ਦੇਖੋਗੇ ਸਾਰੇ ਬੱਚੇ ਡਰੱਗ ਐਡਿਕਟਡ ਨਹੀਂ ਹੋ ਰਹੇ, ਕੁਛ ਕੁ ਹੋ ਰਹੇ ਆ, ਹਨਾ?
ਜੀ।
ਆਪਾਂ ਉਹ ਤਾਂ ਚਲ ਠੀਕ ਹੈ, ਤੁਸੀਂ ਬਹੁਤ ਚਲਾ ਰਹੇ ਹੋ, ਬਟ ਸਾਰੇ ਨਹੀਂ ਹੋ ਰਹੇ, ਕੁਛ ਬੱਚੇ ਹੋ ਰਹੇ ਆ। ਉਹਨਾਂ ਦੀ ਤੁਸੀਂ ਹਿਸਟਰੀ ਥੋੜ੍ਹੀ ਧੀਰੇ ਧੀਰੇ ਹਿਸਟਰੀ 'ਚ ਲੈਂਦੇ ਤਾਂ ਉਹਦਾ ਖਾਣ ਪੀਣ ਦਾ ਰੂਟੀਨ ਚੈੱਕ ਕਰਿਓ। ਉਹ ਪਹਿਲਾਂ ਸ਼ੁਰੂਆਤੀ ਜੀਵਨ ਦੇ ਵਿੱਚ ਜਿਹੜਾ ਸੀਗਾ ਉਹ ਫਾਸਟ ਫੂਡ 'ਤੇ ਬਹੁਤ ਡਿਪੈਂਡੈਂਟ ਸੀਗਾ,
ਹੂੰ।
ਕਾਰਬਸ ਕਾਰਬੋਹਾਈਡਰੇਟ ਫੂਡਸ ਬਹੁਤ ਲੈਂਦਾ ਸੀਗਾ ਬੱਚਾ, ਰਾਈਟ? ਉਹ ਹੌਲੀ ਹੌਲੀ ਕਰਕੇ ਕਰਕੇ ਮਿੱਠਾ ਬਹੁਤ ਖਾਣ ਲੱਗ ਗਿਆ, ਫਿਰ ਉਹ ਕੋਕਸ ਬਹੁਤ ਪੀਣ ਲੱਗ ਗਿਆ, ਜੂਸ ਪੀਣ ਲੱਗ ਗਿਆ, ਸਾਰਾ ਕੁਛ ਕਰ ਗਿਆ। ਉਹਦਾ ਸਿਸਟਮ ਸਾਰਾ ਡਿਸਰੈਗੂਲੇਟਡ ਸੀ, ਉਹ ਬਹੁਤ ਅਸ਼ਾਂਤ ਰਹਿਣ ਲੱਗ ਗਿਆ। ਜਦੋਂ ਅਸ਼ਾਂਤ ਰਹਿਣ ਲੱਗ ਗਿਆ ਤਾਂ ਉਸਨੂੰ ਕਿਸੇ ਬੰਦੇ ਨੇ ਇੰਟਰੋਡਿਊਸ ਕਰਾਤਾ ਨਸ਼ਾ,
ਹੂੰ।
ਠੀਕ ਹੈ? ਉਹਨੇ ਇੰਨੀ ਸ਼ਾਂਤੀ ਦਿੱਤੀ ਉਸਨੂੰ, ਉਹਨੇ ਕਿਹਾ ਬਾਕੀ ਦੁਨੀਆ ਇੱਧਰ, ਇਹ ਇੱਧਰ, I am relaxed. ਉਹ ਰਿਲੈਕਸ ਜ਼ੋਨ 'ਚ ਰਹਿਣ ਲੱਗ ਗਿਆ। ਉਹਨੂੰ ਜਦੋਂ ਜਿਹੜੀ ਚੀਜ਼ ਤੁਹਾਨੂੰ ਰਿਲੈਕਸ ਰਹੂਗੀ, ਤੁਸੀਂ ਉਹੀ ਚੀਜ਼ ਲੈਣੀ ਪਸੰਦ ਕਰੋਗੇ।
ਹੂੰ।
ਜੇ ਤੁਹਾਨੂੰ ਕੁਦਰਤੀ ਜੀਵਨ 'ਚ ਤੁਹਾਨੂੰ ਉਹਨਾਂ ਉਹਨਾਂ ਮਜ਼ਾ ਆ ਰਿਹਾ, ਫਿਰ ਤੁਸੀਂ ਨਸ਼ਾ ਨਹੀਂ ਲਓਗੇ, ਠੀਕ ਹੈ? ਇਹ ਵੀ ਇੱਕ ਉਹਨਾਂ 'ਚ ਵੀ ਕਾਰਨ ਰਿਹਾ ਤੇ ਬੱਚਿਆਂ ਦੇ ਵਿੱਚ ਵੀ ਉਵੇਂ ਹੀ ਹੈ। ਹੁਣ ਜਿਹੜੇ ਆਟਿਸਟਿਕ ਬੱਚੇ ਆ, ਏ ਡੀ ਐਚ ਡੀ ਬੱਚੇ ਆ, ਇਹਨਾਂ ਨੂੰ ਸਾਈਕੈਟਰੀ ਡਾਕਟਰ ਜਿਹੜੇ ਰਿਲੈਕਸਿੰਗ ਰਿਲੈਕਸ ਰਹਿਣ ਵਾਸਤੇ ਉਹ ਮੈਡੀਸਿਨ ਦੇ ਦਿੰਦੇ ਆ, ਰਿਸਪੈਰੀਡੋਨ ਦੇ ਦੇਣਗੇ, ਸੀਜਰੋਨ ਦੇ ਦੇਣਗੇ। ਉਹ ਇੱਕ ਵਾਰੀ ਟੈਂਪਰੇਰੀ ਤੌਰ ਤੇ ਤਾਂ ਅਸਰ ਕਰੂਗੀ, ਉਹਦੇ ਵਿੱਚ ਸ਼ਾਂਤ ਰਹੂਗਾ ਬੱਚਾ, ਤੁਹਾਨੂੰ ਲੱਗੂਗਾ ਪ੍ਰੈਜ਼ੈਂਟ ਹੈ, ਆਈ ਕੰਟੈਕਟ ਹੈਗਾ। ਉਹ ਪ੍ਰੈਜ਼ੈਂਟ ਨਹੀਂ ਹੈਗਾ, ਉਹ ਬੋਡੀ ਨਾਲੋਂ ਡਿਸ ਡਿਸਐਸੋਸੀਏਟਡ ਹੋ ਗਿਆ, ਬੋਡੀ ਨਾਲੋਂ ਡਿਟੈਚ ਹੋ ਗਿਆ, ਮਾਈਂਡ 'ਚ ਹੈਗਾ। ਉਹ ਮਾਈਂਡ ਤੇ ਇੱਥੇ ਬੈਠਾ, ਬੋਡੀ ਤੇ ਨਹੀਂ ਪਤਾ। ਬੋਡੀ ਅਲੱਗ-ਅਲੱਗ ਹਲਚਲਾਂ ਕਰੀ ਜਾ ਰਹੀ ਹੈ, ਮਾਈਂਡ ਪ੍ਰੈਜ਼ੈਂਟ ਹੈ, ਠੀਕ ਹੈ? ਤਾਂ ਇਹ ਜਿਹੜਾ ਕੰਪਲੈਕਸ ਹੈ, ਆਟਿਜ਼ਮ ਦਾ ਜਿਹੜਾ ਕੰਪਲੈਕਸ ਹੈ, ਇਸ ਨੂੰ ਸਮਝਣ ਵਾਸਤੇ ਜੇ ਮੈਂ ਕਹਿ ਸਕਦਾ ਮੇਰੀ ਸਾਰੀ ਉਮਰ ਵੀ ਲੱਗ ਜੇ, ਫਿਰ ਵੀ ਥੋੜੀ ਹੋਊਗੀ, ਠੀਕ ਹੈ?
ਹੂੰ। ਜੀ।
ਇਹ 'ਚ ਬਹੁਤ ਸਾਰੇ ਅੱਡ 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 ਤਰ੍ਹਾਂ ਦੇ ਪ੍ਰੋਫੈਸ਼ਨਲਸ ਨੂੰ ਸਿਰ ਜੋੜ ਕੇ ਬੈਠਣ ਦੀ ਜ਼ਰੂਰਤ ਹੈ, ਈਗੋ ਨੂੰ ਤਿਆਗਣ ਦੀ ਜ਼ਰੂਰਤ ਹੈ।
ਜੀ।
ਠੀਕ ਹੈ, ਜੇ ਡਾਈਟੀਸ਼ੀਅਨ ਹੈ ਉਸ ਨੂੰ ਵੀ ਨਾਲ ਲਓ, ਸੈਂਸਰੀ ਇੰਟੀਗ੍ਰੇਸ਼ਨ ਥੈਰੇਪਿਸਟ ਉਹਨੂੰ ਵੀ ਨਾਲ ਲਓ, ਜੇ ਸਾਈਕੋਥੈਰੇਪਿਸਟ ਉਸ ਨੂੰ ਵੀ ਨਾਲ ਲਓ, ਸਪੈਸ਼ਲ ਐਜੂਕੇਟਰ ਉਸ ਨੂੰ ਵੀ ਨਾਲ ਲਓ, ਜੇ ਕੋਈ ਪੇਟ ਦਾ ਡਾਕਟਰ ਉਹਨੂੰ ਵੀ ਨਾਲ ਲਓ, ਜੇ ਸਪੀ ਕੋਈ ਬੱਚਿਆਂ ਦਾ ਡਾਕਟਰ ਹੈ ਉਹਨੂੰ ਵੀ ਨਾਲ ਲਓ, ਤਾਂ ਜਾ ਕੇ ਇਹ ਜਿਹੜਾ ਪ੍ਰੋਟੋਕੋਲ ਬਹੁਤ ਵੱਡਾ ਪ੍ਰੋਟੋਕੋਲ ਜਿਹੜਾ ਬਹੁਤ ਵੱਡੀ ਮਹਾਮਾਰੀ ਹੈ।
ਹੂੰ।
ਜਿਸ ਮੁਲਕ ਦਾ, ਹਰ ਇੱਕ ਮੁਲਕ ਦਾ ਸਰਮਾਇਆ ਉਹ ਬੱਚੇ ਹੁੰਦੇ ਆ।
ਹੂੰ।
ਔਰ ਜੇ ਬੱਚੇ ਹੀ ਸਾਡੇ ਕੁਛ ਨਸ਼ੇੜੀ ਹੋ ਰਹੇ ਆ, ਕੁਛ ਹਾਈਪਰ ਹੋ ਰਹੇ ਆ, ਕੁਛ ਵਾਇਲੈਂਟ ਹੋਈ ਜਾਂਦੇ ਆ, ਗੁੱਸੇਲ ਹੋਈ ਜਾਂਦੇ ਆ, ਕੁਛ ਪੜ੍ਹ ਨਹੀਂ ਰਹੇ, ਕੁਛ ਜਿਹੜੇ ਬੱਚੇ ਆ ਉਹ ਬਿਲਕੁਲ ਹੀ ਉਹਨਾਂ ਦੀ ਸਪੀਚ ਹੀ ਨਹੀਂ ਆ ਰਹੀ, ਬੋਲ ਹੀ ਨਹੀਂ ਰਹੇ, ਤੇ ਇਹ ਹੁਣ ਫਿਨੋਮਨਾ ਜੇ ਵੱਧ ਰਿਹਾ ਤੇ ਫਿਰ ਸਾਰਿਆਂ ਲਈ ਚਿੰਤਾ ਦਾ ਵਿਸ਼ਾ ਹੈ, ਕੁਦਰਤੀ ਨਹੀਂ ਹੈਗਾ।
ਜੀ। ਹੂੰ।
ਪਹਿਲੀ ਗੱਲ ਤੇ ਇਹ ਗੱਲ ਦਿਮਾਗ ਚੋਂ ਕੱਢ ਦਿਓ, ਕੁਦਰਤ ਕੁਦਰਤੀ ਕੁਛ ਵੀ ਨਹੀਂ ਹੋ ਰਿਹਾ ਇਹ ਗੈਰ ਕੁਦਰਤੀ ਭਾਣਾ ਵਰਤ ਰਿਹਾ, ਰਾਈਟ।
ਜੀ।
ਤੇ ਉਸ ਗੈਰ ਕੁਦਰਤੀ ਜਦੋਂ ਭਾਣਾ ਆਪਣੇ ਸਮਾਜ 'ਚ ਵਰਤ ਰਿਹਾ ਹੋਵੇ ਤਾਂ ਉਦੋਂ ਸਾਰੇ ਬੁੱਧੀਜੀਵੀਆਂ ਨੂੰ, ਸਾਰਿਆਂ ਨੂੰ ਸਿਰ ਜੋੜ ਕੇ ਬੈਠਣ ਦੀ ਜ਼ਰੂਰਤ ਹੁੰਦੀ ਹੈ। ਉੱਥੇ ਸਾਨੂੰ ਇਸ ਗੱਲ ਦੀ ਈਗੋ ਦਾ ਮੈਟਰ ਨਹੀਂ ਬਣਾਉਣਾ ਚਾਹੀਦਾ ਉਸ ਨੂੰ, ਰਾਈਟ। ਤਾਂ ਉਹਦੇ ਵਿੱਚ ਇੱਕ ਵੱਡੀ ਸਮੱਸਿਆ ਜਿਹੜੀ ਪੰਜਾਬ ਜਾਂ ਨਾਰਥ ਇੰਡੀਆ ਜਿਹੜੀ ਫੇਸ ਕਰ ਰਿਹਾ, ਪੂਰਾ ਮੁਲਕ ਹੀ ਕਰ ਰਿਹਾ, ਬੱਚਿਆਂ ਦੀ ਸੰਖਿਆ ਤੇਜ਼ੀ ਨਾਲ ਵਧੀ।
ਹੂੰ।
ਠੀਕ ਹੈ, ਪ੍ਰੋਫੈਸ਼ਨਲਸ ਨੇ ਧਿਆਨ ਨਹੀਂ ਦੇ ਦੇ ਪਾਏ ਉਸ ਦੇ ਉੱਤੇ ਵੀ ਇੰਨੀ ਵੱਧ ਰਹੀ ਹੈ, ਇੰਨੀ ਸਮੱਸਿਆ ਵੱਧ ਰਹੀ ਹੈ। ਉਹ ਇੱਕਦਮ ਪਹਾੜ ਬਣ ਕੇ ਖੜਾ ਹੋ ਗਿਆ, ਜਿਵੇਂ ਜਵਾਲਾਮੁਖੀ ਫਟਣਾ ਫਟ ਗਿਆ। ਹਜੇ ਤੇ ਉਸ ਨੂੰ ਹੱਲ ਕਰਨ ਦੇ ਮੈਥਡ ਜਿਹੜੇ ਹੈਗੇ ਆ ਉਹ ਡਿਵੈਲਪ ਨਹੀਂ ਹੋਏ। ਤੁਸੀਂ ਆਈਡੀਆ ਲਾਓ ਵੀ ਸਾਡੇ ਕੋਲ ਸਪੀਚ ਥੈਰੇਪੀ ਸਾਲ ਦੇ ਵਿੱਚੋਂ ਪੂਰੇ ਪੰਜਾਬ ਚੋਂ ਵੀਹ ਸਪੀਚ ਥੈਰੇਪਿਸਟ ਨਿਕਲਦੇ ਆ।
ਹੂੰ।
ਉਹ ਪੂਰੇ ਇੰਡੀਆ ਚੋਂ ਆਉਂਦੇ ਆ ਇੱਥੇ ਫਰੀਦਕੋਟ, ਠੀਕ ਹੈ, ਉਹ 'ਚ ਇੱਕ ਜਾਂ ਦੋ ਰੁਕਦਾ, ਬਾਕੀ ਸਾਰੇ ਬਾਹਰ ਚਲੇ ਜਾਂਦੇ ਆ। ਤਾਂ ਇਹਨਾਂ ਬੱਚਿਆਂ ਨੂੰ ਸਪੀਚ ਥੈਰੇਪੀ ਕੌਣ ਦਊਗਾ? ਨਤੀਜਾ ਕਿ ਸਾਨੂੰ ਬਾਹਰੋਂ ਇੰਪੋਰਟ ਕਰਨੇ ਪੈ ਰਹੇ ਆ, ਬੁਲਾਉਣੇ ਪੈ ਰਹੇ ਆ। ਉਹ ਇੰਨਾ ਮਹਿੰਗਾ ਹੁੰਦਾ ਜਾ ਰਿਹਾ ਟਰੀਟਮੈਂਟ ਕੋਈ ਹੱਦ ਤੋਂ ਬਾਹਰ।
ਜੀ।
ਓਟੀ ਜਿਹੜਾ ਹੈਗਾ ਪੰਜਾਬ 'ਚ ਓਟੀ ਦਾ ਕੋਰਸ ਹੀ ਨਹੀਂ ਹੋ ਰਿਹਾ, ਰਾਈਟ। ਸਪੈਸ਼ਲ ਐਜੂਕੇਸ਼ਨ ਦਾ ਜਿਹੜਾ ਕੋਰਸ ਹੈ ਜਿਸ ਡੀਪ ਲੈਵਲ ਤੇ ਹੋਣਾ ਚਾਹੀਦਾ ਸੀ, ਉਸ ਲੈਵਲ ਤੇ ਨਾਨ ਅਟੈਂਡਿੰਗ ਬੇਸ ਤੇ ਚੱਲੀ ਜਾਂਦੇ ਆ, ਤੇ ਉਸ ਬੇਸ ਤੇ ਵੀ ਨਹੀਂ ਹੋ ਰਿਹਾ।
ਜੀ।
ਤੇ ਇਹ ਜਿਹੜੇ ਭਾਣੇ ਕੰਪਲੈਕਸ ਹੈ ਜਿਹੜੀ ਸਾਰੇ ਸਾਰੀ ਚੀਜ਼ਾਂ ਨੂੰ ਜਿਹੜੇ ਹੈਲਥ ਐਕਸਪਰਟਸ ਨੇ, ਸਾਡੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਸਾਡੇ ਰਾਜਨੀਤਿਕ ਲੋਕ ਨੇ, ਇਹਨਾਂ ਨੂੰ ਵੀ ਇੱਧਰ ਵੱਲ ਧਿਆਨ ਦੇਣਾ ਪਊਗਾ। ਫੋਰਚੂਨੇਟਲੀ ਵੈਸੇ ਤਾਂ ਸਾਡੇ ਜਿਹੜਾ ਹੈਲਥ ਮਿਨਿਸਟਰ ਹੈ ਉਹ ਡਾਕਟਰ ਹੈ, ਐਂਡ he is no doubt ਕਿ ਮੈਨੂੰ ਨਹੀਂ ਪਤਾ ਵੀ ਹੋ ਸਕਦਾ ਉਹਦੇ ਧਿਆਨ 'ਚ ਇਹ ਗੱਲ ਆਊ ਆਉਣੀ ਚਾਹੀਦੀ ਉਸ 'ਤੇ, ਰਾਈਟ।
ਹੂੰ।
ਤੇ ਜੇ ਉਹ ਆਊ ਤਾਂ ਉਹ ਉਸ ਤੋਂ ਵਧੀਆ, ਇਸ ਤੋਂ ਵਧੀਆ ਕਦੇ ਮੌਕਾ ਨਹੀਂ ਮਿਲਣਾ ਚਾਹੀਦਾ। ਉਹ ਸੋਸ਼ਲ ਵੀ ਹੈਗਾ, ਉਹ ਇੰਟੈਲੈਕਚੁਅਲ ਵੀ ਹੈਗਾ, ਉਹ ਮਾਹਰ ਵੀ ਹੈਗਾ, ਠੀਕ ਹੈ, ਉਹ ਸੈਂਸਿਟਿਵ ਵੀ ਹੈਗਾ ਪਰਸਨਲੀ ਤੌਰ ਤੇ ਜਦੋਂ ਅਸੀਂ ਮਿਲੇ ਉਹਨਾਂ ਨੂੰ, ਰਾਈਟ।
ਜੀ। ਹੂੰ।
ਪਰ ਸਮੱਸਿਆਵਾਂ ਇੰਨੀਆਂ ਜ਼ਿਆਦਾ ਹੈਗੀਆਂ ਹੈਲਥ ਨਾਲ ਪੰਜਾਬ ਦੇ ਵਿੱਚ, ਕਿਸ ਕਿਸ ਚੀਜ਼ ਨੂੰ ਐਡਰੈਸ ਹੋਇਆ ਜਾਵੇ।
ਹੂੰ।
ਇੱਕ ਸਮੱਸਿਆ ਨਹੀਂ ਹੈਗੀ ਹੈ। ਔਰ ਉਹਦੇ ਵਿੱਚ ਕੀ ਹੈ, ਕਾਰਪੋਰੇਟ ਆਪਣੇ ਲਗਾਤਾਰ ਪੈਰ ਜਮਾਉਂਦਾ ਜਾ ਰਿਹਾ। ਉਹ ਸਭ ਤੋਂ ਵੱਡਾ ਰੋਲ ਜਿਹੜਾ ਸਾਡੀ ਉਹ ਫੂਡ ਇੰਡਸਟਰੀ ਦਾ ਹੈਗਾ। ਫੂਡ ਇੰਡਸਟਰੀ ਨੇ ਜਿਹੜੇ ਦੇਖੋ ਤਿੰਨ ਕਾਨੂੰਨ ਜਿਹੜੇ ਆ ਰਹੇ ਸੀ ਰਾਈਟ, ਤਿੰਨ ਕਾਨੂੰਨ ਚ ਸਭ ਤੋਂ ਪੱਬਾਂ ਭਾਰ ਕਿਹੜੀ ਹੋਈ ਸੀ ਫੈਮਿਲੀ?
ਜੀ,
ਉਹ ਅਡਾਨੀ ਫੈਮਿਲੀ ਸੀ।
ਹੂੰ
ਠੀਕ ਹੈ। ਉਹਦਾ ਅਡਾਨੀ ਦਾ ਸਭ ਤੋਂ ਵੱਡਾ ਬਾਜ਼ਾਰ ਕੀ ਹੈ? ਫੂਡ ਹੈ, ਰਾਈਟ। ਉਹ ਚਾਹੁੰਦੀ ਸੀ ਖੇਤ ਤੋਂ ਲੈ ਕੇ, ਠੀਕ ਹੈ, ਖੇਤ ਤੋਂ ਸਿੱਧਾ ਮੇਰੇ ਕਾਰਪੋਰੇਟ ਸੈਕਟਰ ਜਾਵੇ, ਮੇਰੇ ਕਾਰਖਾਨੇ 'ਚ ਜਾਵੇ, ਕਾਰਖਾਨੇ ਤੋਂ ਪ੍ਰੋਸੈਸ ਹੋ ਕੇ ਲੋਕਾਂ ਦੀ ਪਲੇਟ ਤੱਕ ਆਵੇ। ਇਹ ਜ਼ੋਰ ਲੱਗਿਆ ਹੋਇਆ ਹੁਣ ਵੀ ਸਟਿਲ, ਚਾਹੇ ਕਾਨੂੰਨ ਰੱਦ ਹੋ ਗਏ ਫਿਰ ਵੀ ਹਜੇ ਜ਼ੋਰ ਲੱਗਿਆ ਹੋਇਆ, ਕਿਉਂਕਿ ਬਾਹਰਲੇ ਮੁਲਕਾਂ 'ਚ ਇਹ ਇਹ ਜਿਹੜਾ ਸੀਗਾ ਪ੍ਰੈਕਟੀਕਲ ਸਭ ਤੋਂ ਸਫਲ ਰਿਹਾ।
ਹੂੰ
ਇਹ ਮਾਰਕੀਟ ਕਦੇ ਡਿੱਗਦੀ ਨਹੀਂ ਹੈ, ਇਹ ਗਰੋਇੰਗ ਮਾਰਕੀਟ ਹੈ।
ਹੂੰ
ਇਸ ਕਰਕੇ ਹਰ ਇੱਕ ਕਾਰਪੋਰੇਟ ਦਾ ਧਿਆਨ ਹੁਣ ਇੱਧਰ ਹੈਗਾ, ਬਜਾਏ ਕਿ ਸੀਮੈਂਟ ਸਰੀਆ ਬਣਾਉਣ ਦੇ,
ਹੂੰ
ਹਨਾ, ਬਜਾਏ ਕਿ ਤੁਸੀਂ ਟਰੈਕਟਰ ਟਰਾਲੀਆਂ ਬਣਾਉਣ ਦੇ। ਉਹਨਾਂ ਧਿਆਨ ਫੂਡ ਦੇ ਜਿਹੜੇ ਪਾਰਟ, ਹਰ ਚੀਜ਼ ਨੂੰ ਤੁਸੀਂ ਇਹਨੂੰ ਵੇਚਣਾ ਕਿਵੇਂ ਆ। ਜਿਵੇਂ ਚਣੇ ਆ, ਤੁਸੀਂ ਚਣੇ ਭੁੰਨ ਕੇ ਘਰੇ ਘਰੇ ਕਿੰਨੇ ਖਾਂਦੇ ਹੋ, ਪਰ ਚਣਿਆਂ ਨੂੰ ਕਿੰਨੀਆਂ ਉਹਦੀਆਂ ਰੈਸਪੀਜ਼ ਬਣਾਤੀਆਂ। ਇੱਕ ਕਹਿ ਸਕਦੇ ਹਾਂ ਕਿ ਇੱਕ ਬੇਸਨ ਸੀ ਵੀਹ ਰੁਪਏ ਕਿਲੋ, ਤੇ ਜਿਹਨੂੰ ਪੈਕ ਕਰਕੇ ਦਸ ਵੀਹ ਵੀਹ ਗ੍ਰਾਮ ਦਾ ਜਿਹੜਾ ਬੇਸਣ ਹੈ ਉਹ ਤੀਹ ਰੁਪਏ ਤੱਕ ਵੇਚਤਾ ਭੁਜੀਆ ਬਣਾ ਕੇ, ਠੀਕ ਹੈ।
ਹੂੰ ਹੂੰ
ਤੇ ਉਹ ਭੁਜੀਏ ਦੇ ਪ੍ਰਤੀ ਸਾਡੇ ਬੱਚੇ ਦੀ ਡਿਮਾਂਡ ਇੰਨੀ, ਘਰੇ ਪਕੌੜੀਆਂ ਬਣਾਉਣੇ ਤੋਂ ਨਹੀਂ ਖਾਂਦਾ, ਲੇਕਿਨ ਉਹ ਭੁਜੀਆ ਜਿਹੜਾ ਇੰਨਾ ਟੇਸਟੀ ਬਣਾਤਾ ਉਹਨਾਂ ਨੇ ਉਸੇ ਬੇਸਨ ਸਟਿਮੂਲੈਂਟ ਪਾ ਪਾ ਕੇ, ਆਰਟੀਫਿਸ਼ੀਅਲ ਐਡੀਟਿਵ ਪਾ ਪਾ ਕੇ, ਕਿ ਹੁਣ ਉਹ ਭੁਜੀਆ ਦੇ ਪ੍ਰਤੀ ਉਤਾਵਲ ਹੋ ਰਹੇ ਆ।
ਹੂੰ
ਤਾਂ ਅਸੀਂ ਕਹਿੰਦੇ ਬੱਚੇ ਲਈ ਹੈਲਦੀ ਹੈ ਇਸ ਤਾਂ ਕੁਝ ਵੀ ਨਹੀਂ ਹੈਗਾ ਬਾਹਰੀ ਚੀਜ਼, ਤਾਂ ਬਾਹਰੀ ਚੀਜ਼ ਨਹੀਂ, ਉਹ ਅੰਦਰੋਂ ਬਾਹਰ ਨਹੀਂ, ਅੰਦਰੋਂ ਹੀ ਉਹਦੇ 'ਚ ਕੈਮੀਕਲੀ ਅਲਟਰ ਇੰਨੇ ਹੋ ਗਏ।
ਜੀ,
ਉਹਦੇ ਨਾਲ ਸਾਡੇ ਸੁਭਾਵਾਂ 'ਚ ਦੇਖਿਓ ਤੁਸੀਂ ਫਰਕ ਬਹੁਤ ਪਊਗਾ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੇ ਵਿੱਚ। ਪਰ ਇਸ ਕਰਕੇ ਜੇ ਔਟਿਜ਼ਮ ਨੂੰ ਤੁਸੀਂ ਟਰੀਟ ਕਰਨਾ ਚਾਹੁੰਦੇ ਹੋ ਨਾ, ਤਾਂ ਉਹਦੇ ਵਿੱਚ ਇੱਕ ਅਪਰੋਚ ਨਹੀਂ ਕੰਮ ਕਰੂਗੀ, ਬੇਸ ਤੋਂ ਚੱਲੋ। ਔਟਿਜ਼ਮ ਨੂੰ ਪਹਿਲਾਂ ਤਾਂ ਇੱਕ ਆਮ ਤੌਰ ਤੇ ਬੰਦਾ ਲਓ, ਆਮ ਤੌਰ ਤੇ ਬੱਚਾ ਲਓ, ਉਹਦੀਆਂ ਕਮਜ਼ੋਰੀਆਂ ਨੂੰ ਨਾਪੋ। ਕਿਸੇ ਵੀ ਬੱਚਿਆਂ ਦੇ ਸਪੈਸ਼ਲਿਸਟ ਕੋਲ ਜਾ ਕੇ, ਅੱਜ ਕੱਲ੍ਹ ਬਹੁਤ ਸਾਰੇ ਬੱਚਿਆਂ ਦੇ ਡਾਕਟਰ ਜਿਹੜੇ ਉਹ ਵੀ ਇਸ ਪੱਖੋਂ ਆਪਣਾ ਧਿਆਨ ਦੇ ਰਹੇ ਆ, ਠੀਕ ਹੈ, ਉਹਦੀ ਸਲਾਹ ਵੀ ਮੰਨੋ। ਕਈ ਵਾਰੀ ਕੀ ਹੁੰਦਾ ਕਿ ਉਹ ਤੁਹਾਨੂੰ ਮਲਟੀਵਿਟਾਮਿਨ ਲਿਖ ਕੇ ਦੇ ਦਿੰਦਾ, ਤੁਸੀਂ ਘਰੇ ਆ ਕੇ ਚਲਾ ਕੇ ਮਾਰਦੇ ਹੋ, ਇਹਦਾ ਕੀ ਅਸਰ ਹੋਣਾ, ਉਹਦਾ ਵੀ ਅਸਰ ਆ ਜਾਂਦਾ ਕਈ ਵਾਰ।
ਹਾਂ
ਅਸੀਂ ਬਹੁਤ ਵਾਰੀ ਦੇਖਦੇ ਹਾਂ ਕਿ ਬੱਚਿਆਂ ਨੂੰ ਜਦੋਂ ਮਲਟੀਵਿਟਾਮਿਨ, ਕੈਲਸ਼ੀਅਮ, ਆਇਰਨ ਸ਼ੁਰੂ ਕੀਤਾ ਕਿਸੇ ਡਾਕਟਰ ਨੇ, ਆਰਐਮਪੀ ਬੱਚਿਆਂ ਵਾਲੇ ਡਾਕਟਰ ਨੇ, ਉਹਦਾ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ ਠੀਕ ਹੈ।
ਜੀ,
ਐਂਡ ਉਸ ਤੋਂ ਬਾਅਦ ਫਿਰ ਇਸ ਨੂੰ ਉਹਦੀ ਅਸੈਸਮੈਂਟ ਕਰੋ ਬੋਡੀ ਲੈਵਲ ਤੇ, ਸਾਈਕੋ ਲੈਵਲ ਤੇ, ਉਸ ਤਰ੍ਹਾਂ ਦੇ ਉਹਨੂੰ ਟੱਚ ਦਿਓ, ਸਭ ਕੁਝ ਦਿਓ। ਪਹਿਲਾਂ ਕੀ ਹੁੰਦਾ ਸੀ, ਬੱਚਾ ਜਦੋਂ ਜੰਮਦਾ ਸੀ ਤੇ ਉਹਦਾ ਇੱਕ ਘਰ 'ਚ ਅੱਠ ਜੀ ਹੈ ਤਾਂ ਸਾਰਿਆਂ ਨੂੰ ਫੜਾਉਂਦੇ ਸੀ ਬੱਚਾ, ਚੱਕ ਕੇ ਦੇਖੋ ਇਸ ਨੂੰ। ਉਹ ਟੱਚ ਦਾ ਇੱਕ ਬਹੁਤ ਵੱਡਾ ਇੰਪੋਰਟੈਂਸ ਸੀ ਰਹਿੰਦੀ ਸੀ, ਰਾਈਟ? ਉਹ ਟੱਚ ਹੁਣ ਬਿਲਕੁਲ ਗਾਇਬ ਹੁੰਦਾ ਜਾ ਰਿਹਾ। ਬੱਚੇ ਬਹੁਤ ਫਰੇਜਾਈਲ ਹੁੰਦੇ, ਬੱਚੇ ਟੱਚ ਕਰਨਾ ਲਾਈਕ ਨਹੀਂ ਕਰਦੇ।
ਹੂੰ।
ਠੀਕ ਹੈ, ਕਿਸੇ ਬੱਚੇ ਨੂੰ ਟੱਚ ਕਰਦੇ ਹੋ ਲਾਈਕ ਨਹੀਂ ਕਰਦਾ। ਟਿੰਗਲਿੰਗ ਸੈਂਸੇਸ਼ਨਸ ਬਹੁਤ ਹੋਣਗੀਆਂ, ਸਾਰਾ ਕੁਝ ਹੋਊਗਾ। ਤਾਂ ਪਹਿਲਾਂ ਮਾਂ ਮਸਾਜਾਂ ਕਰਦੀ ਸੀ, ਸਾਰਾ ਕੁਝ ਕਰਦੀ ਸੀ, ਨਹਾਉਣ ਤੋਂ ਪਹਿਲਾਂ ਮਸਾਜ ਵੀ ਕਰ ਦਿੰਦੇ ਸੀ, ਸਭ ਕੁਝ। ਮਸਾਜ ਦਾ ਇੱਕ ਟ੍ਰੈਡੀਸ਼ਨ ਰਿਹਾ ਪੰਜਾਬ ਦੇ ਵਿੱਚ, ਹਨਾ? ਨਹਾਉਣ ਤੋਂ ਪਹਿਲਾਂ ਲੋਕ ਮਸਾਜ ਕਰਦੇ। ਬੰਗਾਲ ਦੇ ਵਿੱਚ ਹੁਣ ਵੀ ਜਾਂਦੇ ਹੋ ਤੁਸੀਂ ਤਾਂ ਉੱਥੇ ਲੋਕਾਂ ਨੂੰ ਦੇਖੋਗੇ ਤੁਸੀਂ ਨਹਾਉਣ ਤੋਂ ਪਹਿਲਾਂ ਮਸਾਜ ਕਰਦੇ ਆ, ਬੜਾ ਬਿਊਟੀਫੁਲ ਲੱਗਦਾ ਮੈਨੂੰ ਉਹ ਚੀਜ਼ਾਂ ਕਿ ਹਜੇ ਤੱਕ ਕੁਛ ਕੁ ਲੋਕਾਂ ਨੇ ਟ੍ਰੈਡੀਸ਼ਨ ਨੂੰ ਸਾਂਭ ਕੇ ਰੱਖਿਆ ਹੋਇਆ।
ਹੂੰ।
ਜਿੰਨੇ ਅਸੀਂ ਐਡਵਾਂਸਮੈਂਟ ਵੱਲ ਜਾ ਰਹੇ ਹਾਂ, ਉਵੇਂ ਸਾਡੇ ਘਰ ਤੱਕ ਕਬਜ਼ਾ ਹੁੰਦਾ ਜਾ ਰਿਹਾ, ਰਾਈਟ? ਤਾਂ ਉਹ ਜਿਹੜਾ ਇੰਪੈਕਟ ਜਿਹੜਾ ਸਾਡੀ ਹੈਲਥ ਤੇ ਜਾ ਰਿਹਾ, ਆਲਵੇਜ਼ ਰਿਮੈਂਬਰ ਕਿ ਕਾਰਪੋਰੇਟ ਨੂੰ ਤੁਹਾਡੀ ਹੈਲਥ ਦੀ ਕੋਈ ਚਿੰਤਾ ਨਹੀਂ ਹੈ।
ਹੂੰ।
ਚਾਹੇ ਦੁੱਧ ਬਣਾਉਣ ਵਾਲੀ ਕੰਪਨੀ ਹੋਵੇ, ਚਾਹੇ ਕੁਛ ਵੀ ਹੈ, ਕਿੰਨੇ ਵੀ ਤੁਹਾਡੇ ਜਾਨ 'ਚ ਹੈਲਦੀ ਪ੍ਰੋਡਕਟ ਨੇ, ਉਹਨੂੰ ਕੋਈ ਚਿੰਤਾ ਨਹੀਂ ਹੈ। ਉਹਨੂੰ ਸਿਰਫ ਹੈ ਕਿ ਮੇਰਾ ਪ੍ਰੋਡਕਟ ਜ਼ਿਆਦਾ ਕਿਵੇਂ ਵਿਕੇ, ਇਹਦੀ ਲਾਈਫ ਕਿਵੇਂ ਵਧਾਵਾਂ, ਇਹ ਕੰਜ਼ਿਊਮ ਕਿਵੇਂ ਹੋਵੇ। ਸਿਰਫ ਉਹਦਾ ਧਿਆਨ ਉੱਥੇ ਹੀ ਪਿਆ ਹੈ ਅੱਜ ਤੱਕ, ਔਰ ਉਹਦੇ ਨਾਲ ਉਹ ਬੱਚੇ ਉਹਦੇ ਸ਼ਿਕਾਰ ਹੁੰਦੇ ਜਾ ਰਹੇ ਆ। ਵੈਸਟ 'ਚ ਹੁਣ ਦੁਬਾਰਾ ਵਾਪਿਸ ਜਾ ਰਹੀ ਹੈ ਦੁਨੀਆ ਬੈਕ ਟੂ ਦਾ ਟ੍ਰੈਡੀਸ਼ਨ, ਚਾਹੇ ਉਹ ਡਾਈਟ ਦੇ ਪ੍ਰਤੀ, ਨਾਨ ਵੈਜ ਦੇ ਪ੍ਰਤੀ, ਨਾਨ ਵੈਜ ਨਾਨ ਵੈਜ ਦੇ ਪ੍ਰਤੀ ਵੀ ਖਾਣਾ ਸ਼ੁਰੂ ਕੀਤਾ।
ਜੀ।
ਕਿਉਂਕਿ ਦੇਖੋ, ਅਬ ਧਾਰਮਿਕ ਹੋਣਾ ਅਲੱਗ ਗੱਲ ਹੈ ਮੇਰੀ, ਪਰ ਮੇਰੇ ਸਰੀਰ ਚੋਂ ਜਿਹੜੀਆਂ ਘਾਟਾਂ ਪੂਰੀਆਂ ਕਰਨ ਵਾਸਤੇ, ਬਹੁਤ ਸਾਰੀਆਂ ਘਾਟਾਂ ਪੂਰੀਆਂ ਕਰਨ ਵਾਸਤੇ ਨਾਨ ਵੈਜ ਆਸਾਨੀ ਨਾਲ ਮਿਲ ਜਾਂਦੇ ਬਹੁਤ ਸਾਰੇ ਤੱਤ।
ਹੂੰ।
ਬਹੁਤ ਸਾਰੇ ਲੋਕਾਂ ਨੂੰ ਹੁਣ ਕਈ ਜਿਹੜੇ ਪਲਾਂਟ ਬੇਸਡ ਫੂਡ ਤੋਂ ਅਲਰਜੀ ਜ਼ਿਆਦਾ ਹੁੰਦੀਆਂ, ਨਾਨ ਵੈਜ ਤੋਂ ਬਹੁਤ ਘੱਟ ਹੁੰਦੀਆਂ, ਤਾਂ ਕਰਕੇ ਉਹਨਾਂ ਲਈ ਸੇਫ ਹੈਗਾ ਉਹ ਚੀਜ਼ਾਂ।
ਹੂੰ। ਜੀ। ਜੀ।
ਤੁਸੀਂ ਇਹ ਚੀਜ਼ਾਂ ਨੂੰ ਅਸੀਂ ਜਦੋਂ ਔਟਿਜ਼ਮ ਦੇ ਡੇ ਤੇ ਅਸੀਂ ਸਪੈਸ਼ਲੀ ਲੋਕਾਂ ਨੂੰ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਇਕੱਲੇ ਇੱਕ ਚੀਜ਼ ਤੇ ਫੋਕਸ ਨਾ ਕਰੋ। ਜੇ ਹੁਣ ਇੱਕ ਇਹ ਇਹ ਆਮ ਗੱਲ ਚਲਾਤੀ, ਮਾਂ-ਬਾਪ ਦੇ ਮਨ 'ਚ ਬਿਠਾਤੀ ਕਿ ਦੇਖੋ ਜੀ ਦਵਾਈ ਕੋਈ ਨਹੀਂ ਦੇਣੀ ਇਸ ਨੂੰ, ਇਹਨਾਂ ਲਈ ਦਵਾਈ ਤਾਂ ਬਣੀ ਨਹੀਂ। ਐਡਵਾਈਸ ਕੌਣ ਕਰ ਰਹੇ ਨੇ? ਜੋ ਨਾਨ ਮੈਡੀਕਲਸ ਨੇ।
ਹੂੰ।
ਔਰ ਦਾਗ ਕਿਤੇ ਲਾ ਰਹੇ ਨੇ? ਜਿਹਨੇ ਪੰਦਰਾਂ ਸਾਲ ਆਪਦੀ ਪੜ੍ਹਾਈ ਤੇ ਗੁਜ਼ਾਰਤੇ ਮੈਡੀਕਲ ਦੇ ਵਿੱਚ, ਕੋਈ ਐਮ ਡੀ ਬਣਿਆ, ਕੋਈ ਗੈਸਟਰੋ ਬਣਿਆ, ਕੋਈ ਸੋ ਬਣਿਆ, ਤੇ ਉਹ ਜੇ ਮਲਟੀਵਿਟਾਮਿਨ ਲਿਖ ਦਿੰਦਾ ਤਾਂ ਉਹਨੂੰ ਇਹ ਨਹੀਂ ਪਤਾ ਵੀ ਮਲਟੀਵਿਟਾਮਿਨ ਤੇ ਦਵਾਈ 'ਚ ਫਰਕ ਕੀ ਹੈ।
ਹੂੰ।
ਠੀਕ ਹੈ, ਉਹਦੇ ਲਈ ਦਵਾਈ ਹੈ।
ਹੂੰ।
ਠੀਕ ਹੈ, ਉਹ ਉਸ ਡਾਕਟਰ ਨੂੰ ਹੀ ਕਹੀ ਜਾਣਗੇ ਨਹੀਂ ਨਹੀਂ ਤੁਸੀਂ ਡਾਕਟਰ ਕੋਲੇ ਜਾਣਾ ਹੀ ਨਹੀਂ।
ਹੂੰ।
ਹਨਾ, ਉਹ ਲੋਕ ਕਹਿ ਰਹੇ ਜਿਹੜੇ ਨੂੰ ਇਸ ਬਾਰੇ ਏ ਬੀ ਸੀ ਨਹੀਂ ਪਤਾ, ਹਿਊਮਨ ਹੈਲਥ, ਬ੍ਰੇਨ ਦੇ ਚਾਰ ਪਾਰਟਸ ਬਾਰੇ ਨਹੀਂ ਪਤਾ ਹੈਗਾ।
ਹੂੰ।
ਤਾਂ ਮੈਂ ਤਾਂ ਹਾਮੀ ਹਾਂ ਇਸ ਚੀਜ਼ ਦਾ ਕਿ ਬੱਚਿਆਂ ਦੇ ਡਾਕਟਰ ਦੀ ਵੀ ਸਾਨੂੰ ਉਨੀ ਹੀ ਜ਼ਰੂਰਤ ਹੈ ਜਿੰਨੀ ਦਿਮਾਗ ਦੇ ਡਾਕਟਰ ਦੀ ਜ਼ਰੂਰਤ ਹੈ, ਕਿਉਂਕਿ ਬੱਚੇ ਦਾ ਜਿਹੜਾ ਡਾਕਟਰ ਹੈ ਉਹ ਜਨਮ ਤੋਂ ਲੈ ਕੇ ਉਹਦੀ ਸਾਰੀ ਉਹਦੇ ਕੋਲ ਹਿਸਟਰੀ ਲੈ ਕੇ ਚੱਲ ਰਿਹਾ ਹੁੰਦਾ।
ਜੀ। ਹੂੰ।
ਬ੍ਰੇਨ ਦਾ ਡਾਕਟਰ ਜਿਹੜਾ ਹੈਗਾ ਉਹ ਤਾਂ ਬਹੁਤ ਲਾਸਟ ਤੇ ਆਉਂਦਾ, ਔਰ ਸਹੀ ਪੁੱਛੋ ਤਾਂ ਬ੍ਰੇਨ ਦੇ ਡਾਕਟਰ ਕੋਲ ਕੋਈ ਬਹੁਤ ਬਹੁਤ ਵੱਡਾ ਹੱਥ ਨਹੀਂ ਹੈਗਾ ਉਹਦਾ ਇਲਾਜ ਕਰਨ ਦੇ ਵਿੱਚ।
ਹੂੰ।
ਜੇ ਸਹੀ ਢੰਗ ਨਾਲ ਪੈਡੀਟ੍ਰੀਸ਼ਨ ਵੀ ਕੰਮ ਕਰਨ ਲੱਗ ਗਏ ਨਾ, ਤਾਂ ਪੰਜਾਹ ਪਰਸੈਂਟ ਤੱਕ ਸਮੱਸਿਆ ਉਸ ਨੂੰ ਨਿਊਟਰਲਾਈਜ਼ ਕਰ ਜਾਣਗੇ। ਮੇਰੇ ਕੋਲ ਇੱਥੇ ਮੈਡੀਕਲ ਕਾਲਜ ਚੋਂ ਜਾਂ ਫਰੀਦਕੋਟ ਚੋਂ ਕਈ ਜਿਹੜੇ ਡਾਕਟਰਸ ਨੇ, ਬੱਚਿਆਂ ਦੇ ਡਾਕਟਰ ਨੇ ਜਿਹੜੇ, ਉਹ ਬੱਚੇ ਉਹਨਾਂ ਕੋਲ ਹੋ ਕੇ ਆਉਂਦੇ ਆ, ਤਾਂ ਮੈਂ ਦੇਖਦਾ ਕਿ ਉਹ ਜੇ ਪੁਰਾਣੀ ਹਿਸਟਰੀ ਅਸੀਂ ਲੈਂਦੇ ਹਾਂ ਉਹਨਾਂ ਦੀ, ਤਾਂ ਉਸ ਤੋਂ ਜੇ ਅਸੀਂ ਚੰਗੀ ਤਰ੍ਹਾਂ ਦੇਖਾਂਗੇ ਤਾਂ ਕਈ ਸਿੰਪਟਮ ਉਹ ਦੇਖਦੇ ਕਿ ਇਹ ਦਵਾਈ ਸ਼ੁਰੂ ਕੀਤੀ ਸੀ, ਉਸ ਤੋਂ ਬਾਅਦ ਚਲੇ ਗਏ, ਲੇਕਿਨ ਉਹ ਉਹਨੂੰ ਅਹਿਸਾਸ ਨਹੀਂ ਕਰਾ ਪਾ ਰਹੇ ਵੀ ਤੇਰੀ ਇਹ ਦਵਾਈ ਨਾਲ ਇਹਦਾ ਫਰਕ ਪਊਗਾ। ਠੀਕ ਹੈ, ਕਿਉਂਕਿ ਇੱਕ ਲੌਬੀ ਬਹੁਤ ਵੱਡੀ ਹੈ, ਉਹ ਕਹਿ ਰਹੀ ਹੈ ਵੀ ਨਹੀਂ ਨਹੀਂ, ਸਿਰਫ ਟ੍ਰੇਨਿੰਗ ਤੇ ਇੱਕ ਫੋਕਸ ਕਰੋ।
ਹੂੰ।
ਤਾਂ ਇਹ ਚੀਜ਼ ਦਾ ਇੰਪੈਕਟ ਪੈ ਰਿਹਾ ਹੈਗਾ। ਔਟਿਜ਼ਮ ਇੱਕ ਹੋਲ ਬੋਡੀ ਡਿਸਆਰਡਰ ਹੈ।
ਹੂੰ।
ਇਹ 'ਚ ਹੋਲ ਬੋਡੀ ਅਪਰੋਚ ਚਾਹੀਦੀ ਹੈ।
ਜੀ।
ਇਹ 'ਚ ਮਲਟੀਪਲ ਡਾਕਟਰ ਚਾਹੀਦੇ ਆ, ਮਲਟੀਪਲ ਅਪਰੋਚਸ ਚਾਹੀਦੀਆਂ, ਮਲਟੀਪਲ ਤਰ੍ਹਾਂ ਦੇ ਤਰੀਕੇ ਚਾਹੀਦੇ ਆ, ਵੱਖਰੇ ਵੱਖਰੇ ਤਰੀਕੇ ਜਿਹਦੇ ਉਸ ਨਾਲ ਅਸੀਂ ਕੰਮ ਕਰੂੰ, ਬੱਚਾ ਠੀਕ ਹੋ ਜਾਊਗਾ।